ਪ੍ਰੀਤ, ਅੰਦਰ ਆ। ਕੀ ਆਈ ਆ? ਹੋਇਆ ਕੀ? ਰੋਨੀ ਕਿਉਂ ਵਾ?
ਦੱਸ ਨਹੀਂ।
ਚੱਲ ਅੰਦਰ, ਗਰਮੀ ਕਿੰਨੀ ਬਾਹਰ। ਬਹਿ ਇੱਥੇ, ਮੈਂ ਪਾਣੀ ਲੈ ਕੇ ਆਉਣੀ ਆ।
ਹਾਏ ਰੱਬਾ, ਮੈਂ ਹੁਣ ਭਾਬੀ ਨੂੰ ਕੀ ਦੱਸਾਂ?
ਲੈ ਪਾਣੀ। ਆਈ ਕਿੱਦਾਂ ਵਾ ਤੇ ਰੋਈ ਕਿਉਂ ਜਾਣ ਡਈ? ਕੀ ਹੋਇਆ ਵਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਦੱਸਾਂ ਤੇ ਕਿੱਥੋਂ ਗੱਲ ਸ਼ੁਰੂ ਕਰਾਂ।
ਸੁੱਖ ਵੀ ਆ? ਕੀ ਗੱਲ ਹੋਈ ਆ? ਕਾਤੇ ਆਈ ਆ? ਦੱਸੇਂਗੀ ਵੀ ਕੁਛ ਮੈਨੂੰ? ਨਿਆਣੇ ਕਿੱਥੇ ਆ?
ਬੱਸੇ ਆਈ ਆ।
ਬੱਸੇ ਆਈ ਆ? ਤੇ ਲੀੜੇ ਤੂੰ ਘਰ ਵਾਲੇ ਪਾਏ ਆ, ਬਣੀ ਕੀ ਆ ਤੂੰ ਪਹਿਲਾਂ? ਦੱਸ, ਰੋਈ ਜਾਨੀ ਆ, ਦੱਸ ਦੇ ਕੀ ਹੋਇਆ ਵਾ? ਪ੍ਰੀਤ, ਰੋਇਆ ਕਿੱਦਾਂ ਪਤਾ ਲੱਗੂ ਮੈਨੂੰ ਵੀ ਕੀ ਗੱਲ ਵਾ? ਨਿਆਣੇ ਠੀਕ ਵਾ?
ਬੜਾ ਕੁਛ ਹੋ ਗਿਆ ਭਾਬੀ, ਬੜਾ ਕੁਛ ਹੋ ਗਿਆ।
ਕੀ ਹੋਇਆ?
ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਆ।
ਹੈਂ, ਗਲਤੀ ਹੋ ਗਈ? ਕਾਦੀ?
ਤੁਸੀਂ ਮੈਨੂੰ ਸਮਝਾਇਆ ਸੀ, ਪਰ ਮੇਰੀ ਮੱਤ ਤੇ ਪਤਾ ਨਹੀਂ ਕੀ ਪੜਦਾ ਪੈ ਗਿਆ ਵੀ ਮੈਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਵਾਕਿਆ ਤੁਸੀਂ ਇੱਧਰ ਮੇਰੀ ਸੱਸ ਨੇ ਤੁਹਾਨੂੰ ਸੱਦਿਆ ਸੀ ਨਾ, ਕਹਿੰਦੀ ਸੀ ਇਹ ਕਿਤੇ ਜਾਂਦੀ ਆ, ਉਹ ਗੱਲ ਸੱਚ ਸੀ।
ਹੋ ਪ੍ਰੀਤ, ਆਹ ਕੁਛ ਕਰਨ ਤੋਂ ਪਹਿਲਾਂ ਤੂੰ ਮਰ ਕਿਉਂ ਨਹੀਂ ਗਈ? ਤੈਨੂੰ ਮਾਸਾ ਅਕਲ ਨਾ ਆਈ ਇਹ ਕੰਮ ਕਰਨ ਲੱਗੀ ਨੇ ਤੂੰ? ਤੈਨੂੰ ਮੈਂ ਉਦਣ ਵੀ ਸਮਝਾਇਆ ਸੀ ਵੀ ਪ੍ਰੀਤ, ਘਰੋਂ ਪੈਰ ਪੁੱਟਣ ਲੱਗੀ 100 ਵਾਰੀ ਸੋਚ ਲਈ, ਇੱਜ਼ਤ ਗਈ ਮੁੜ ਕੇ ਹੱਥ ਨਹੀਂ ਆਉਂਦੀ। ਤੇ ਜੇ ਇਸ ਗੱਲ ਦਾ ਤੇਰੇ ਭਰਾ ਨੂੰ ਪਤਾ ਲੱਗਾ ਤੇ ਵੱਢੂਗਾ ਨਾ ਤੈਨੂੰ।
ਮੈਂ ਕੀ ਕਰਾਂ ਭਾਬੀ, ਘਰ ਦੀ ਗਰੀਬੀ ਨੇ ਮੈਨੂੰ ਮਜਬੂਰ ਕਰਤਾ ਸੀ।
ਐਡੀ ਵੀ ਕਾਦੀ ਮਜਬੂਰੀ ਸੀ? ਤੂੰ ਸਾਨੂੰ ਦੱਸਦੀ, ਤੈਨੂੰ ਲੀੜੇ ਦੀ, ਜੁੱਤੀ ਦੀ, ਜਿਹੜੀ ਚੀਜ਼ ਦੀ ਲੋੜ ਸੀ ਤੂੰ ਸਾਨੂੰ ਦੱਸਦੀ।
ਭਾਬੀ, ਮੈਂ ਨਿੱਕੀ ਨਿੱਕੀਆਂ ਚੀਜ਼ਾਂ ਦੇ ਪਿੱਛੇ ਨਾ, ਨਿਆਣਿਆਂ ਦੀਆਂ ਪਿੱਛੇ ਮੈਂ ਮੋਹ 'ਚ ਆ ਗਈ। ਮੇਰੇ ਕੋਲ ਗਲਤੀ ਹੋ ਗਈ, ਪਰ ਮੈਨੂੰ ਬੜਾ ਪਛਤਾਵਾ ਭਾਬੀ, ਮੈਂ ਆਪਣੇ ਨਿਆਣਿਆਂ ਤੋਂ ਬਿਨਾਂ ਨਹੀਂ ਰਹਿ ਸਕਦੀ।
ਨਿਆਣਿਆਂ ਤੋਂ ਬਿਨਾਂ ਤਾਂ ਨਹੀਂ ਤੂੰ ਰਹਿ ਸਕਦੀ। ਤੂੰ ਮੈਨੂੰ ਉਦੋਂ ਵੀ ਆਖਿਆ ਨਾ ਮੈਂ ਮਜਬੂਰ, ਮੈਂ ਉਸੇ ਵੇਲੇ ਇੱਕ ਵਾਰੀ ਨਹੀਂ ਦੰਦ ਤੋਂ ਦੰਦ ਚੁੱਕਿਆ ਵੀ ਚੱਲ ਕੁੜੀ ਲੈ ਜਨੇ, ਇਹਦਾ ਕਿਸ ਤਰ੍ਹਾਂ ਭਾਰ ਵੰਡਿਆ ਜਾਵੇ। ਤੇ ਹੋਰ ਨਾ ਹੀ ਤੇਰੇ ਦੁੱਖ ਕੱਢਦੇ। ਦੁੱਖ ਸੁੱਖ ਜਿਹੜੇ ਹੁੰਦੇ ਆ ਨਾ, ਉਹ ਕਰਮਾਂ ਦੇ ਹੁੰਦੇ ਆ। ਹੁਣ ਰੋਈ ਨਾ ਜਾ ਤੇ ਮੈਨੂੰ ਸਾਰੀ ਗੱਲ ਦੱਸ, ਇਹ ਤੋਂ ਪਹਿਲਾਂ ਕਿ ਤੇਰਾ ਵੀਰ ਘਰ ਆ ਜੇ ਤੇ ਮੈਂ ਉਹਨੂੰ ਸੱਚ ਦੱਸਾਂ।
ਕੀ ਦੱਸਾਂ ਭਾਬੀ, ਜਦੋਂ ਬੰਦੇ ਦੀ ਮੱਤ ਤੇ ਪਰਦਾ ਪੈਣਾ ਹੋਵੇ ਨਾ, ਤੇ ਉਦੋਂ ਬੰਦਾ ਅੰਨਾ ਹੋ ਜਾਂਦਾ। ਉਹ ਪੈਸੇ ਵਾਲਾ ਸੀ, ਇੱਕ ਦੋ ਵਾਰੀ ਮਿਲਿਆ ਤੇ ਮੈਂ ਉਹਦੀਆਂ ਗੱਲਾਂ 'ਚ ਆ ਗਈ, ਇੰਨਾ ਆ ਗਈ ਹਾਂ ਕਿ ਮੈਂ ਇਹ ਸੋਚ ਲਿਆ ਸੀ ਵੀ ਮੇਰੇ ਨਿਆਣੇ ਪਲ ਗਏ ਆ ਮਾੜੇ ਮੋਟੇ, ਮੈਂ ਇਹਨਾਂ ਵਿਆਹ ਹੀ ਕਰਾ ਲੈਣਾ।
ਹਾਏ ਰੱਬਾ!
ਉਹਨੇ ਮੈਨੂੰ ਇੱਕ ਨਵੀਂ ਦੁਨੀਆ ਵਿਖਾ ਲਈ ਵੀ ਤੈਨੂੰ ਚੰਗੀ ਜ਼ਿੰਦਗੀ ਦਊਂਗਾ ਤੇ ਤੂੰ ਕੀ ਕਰਦੀ ਆ। ਕਦੀ ਕਦੀ ਮੈਨੂੰ ਉਹ ਲੀੜੇ ਵੀ ਬਣਾ ਦਿੰਦਾ ਸੀ, ਇੱਕ ਦੋ ਵਾਰੀ ਕੱਪੜੇ ਵੀ ਬਣਾਤੇ। ਜਿਹੜੀਆਂ ਗੱਲਾਂ ਦਾ ਸ਼ੱਕ ਦਵਿੰਦਰ ਉਹਨਾਂ ਨੂੰ ਪੈ ਗਿਆ, ਪਤਾ ਨਹੀਂ ਕਿੱਦਾਂ ਮੈਂ ਦਲਦਲ ਦੇ ਵਿੱਚ ਦਿਨੋਂ ਦਿਨ ਫਸਦੀ ਗਈ। ਇੱਕ ਵਾਰ ਨਹੀਂ ਮੁੜ ਕੇ ਸੋਚਿਆ ਵੀ ਮੇਰੇ ਬੰਦੇ ਦੀ ਇੱਜ਼ਤ ਵਾ ਜਾਂ ਮੇਰੇ ਨਿਆਣੇ ਆ, ਮੇਰੇ ਮੱਥੇ ਤੇ ਕਾਲਖ ਲਿਖੀ ਹੋਊਗੀ। ਵੇਖ ਭਾਬੀ, ਮੈਂ ਤੇਰੇ ਕੋਲ ਇੰਨਾ ਚਿਰ ਇੱਥੇ ਰਹੀ ਆ, ਮੈਂ ਕਿੰਨੀ ਕੁ ਮਾੜੀ ਹੁੰਨੀ ਆ। ਮੈਂ ਉਹਨਾਂ ਦੇ ਘਰ ਜਾ ਕੇ ਇੰਨੀ ਗਰੀਬੀ ਕੱਟੀ ਆ, ਮੈਂ ਉਦੋਂ ਨਾ ਮਾੜੀ ਹੋਈ, ਹੁਣ ਮੇਰੇ ਨਿਆਣੇ ਤਾਂ ਹੋਏ ਤੇ ਮੈਂ ਹੁਣ ਹੋਣਾ ਸੀ। ਮੈਨੂੰ ਨਹੀਂ ਪਤਾ ਇਹ ਸਾਰਾ ਕੁਝ ਕਿੱਦਾਂ ਹੋ ਗਿਆ ਭਾਬੀ।
ਹੁਣ ਤੇ ਭਾਵੇਂ ਜਿੰਨੀਆਂ ਮਰਜ਼ੀ ਸਫਾਈਆਂ ਦੇ।
ਪਰ ਮੈਂ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਸਕਦੀ।
ਉਦੋਂ ਨਾ ਤੈਨੂੰ ਬੱਚੇ ਦਿਖੇ, ਉਦੋਂ ਨਾ ਤੈਨੂੰ ਧੀਆਂ ਦਿਖੀਆਂ, ਕਮ ਸੇ ਕਮ ਉਹਨਾਂ ਦਾ ਨਹੀਂ ਤੇ ਸਾਡੀ ਇੱਜ਼ਤ ਦਾ ਸੋਚ ਲੈਂਦੀ ਵੀ ਤੇਰੇ ਭਰਾ ਭਰਜਾਈਆਂ ਨੂੰ ਕਿੱਦਾਂ ਮਿਹਣੇ ਵੱਜਣੇ ਆ। ਤੇ ਨਾਲੇ ਤੈਨੂੰ ਇਹ ਵੀ ਪਤਾ ਨਾ ਵੀ ਤੇਰੇ ਪਿੰਡ ਸਾਡੇ ਪਿੰਡੋਂ ਤਿੰਨ ਕੁੜੀਆਂ ਵਿਆਹੀਆਂ ਵਾ, ਤੇ ਉਹ ਵੀ ਤੇਰੀ ਗਲੀ ਦੇ ਵਿੱਚ। ਇਹੋ ਜੀਆਂ ਗੱਲਾਂ ਗੁੱਝੀਆਂ ਰਹਿੰਦੀਆਂ ਵਾ, ਹਵਾ ਵਾਂਗੂ ਉੱਡਦੀਆਂ ਵਾ। ਹੁਣ ਤੂੰ ਰੋਈ ਚਲੇ ਜਾਨੀ ਆ। ਤੇ ਨਾਲੇ ਤੇਰੀ ਜਿਹੜੀ ਘਰ ਦੇ ਵਿੱਚ ਮਾਸੀ ਦੀ ਨੂੰਹ ਵਾ ਹੈ ਨਾ, ਉਹਦੀ ਐਡੀ ਲੰਮੀ ਜ਼ਬਾਨ ਆ, ਸਾਰੀ ਉਮਰ ਉਹਨੇ ਤੈਨੂੰ ਮਿਹਣੇ ਮਾਰਨੇ ਆ। ਤੇ ਗੱਲ ਕੀ ਹੋਈ? ਉਹਨੇ ਆਣ ਕੇ ਦੱਸਿਆ ਤੁਹਾਡੇ ਘਰ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਕਿ ਜਾਂ ਤੂੰ ਗਈ ਸੀ ਉੱਥੇ?
ਨਹੀਂ ਭਾਬੀ, ਉਹਦਾ ਮਾਂ ਪਿਓ ਆਏ ਸੀ। ਇੱਕ ਦਿਨ ਉਹ ਮੈਨੂੰ ਆਪਣੇ ਘਰ ਲੈ ਗਿਆ ਤੇ ਉਹਦੀ ਮਾਂ ਨੇ ਮੇਰੇ ਗਾੜੀ ਬੜੇ ਹੱਥ ਪੈਰ ਜੋੜੇ, ਮੈਨੂੰ ਉਹਦੀ ਸੱਚਾਈ ਦੱਸੀ ਵੀ ਇਹਨੇ ਅੱਗੇ ਵੀ ਇੱਕ ਦੋ ਘਰ ਪੱਟੇ ਆ, ਸਾਡਾ ਮੁੰਡਾ ਮਾੜੀਆਂ ਹਰਕਤਾਂ ਕਰਦਾ ਵਾ, ਤੂੰ ਆਪਣੇ ਇੱਜ਼ਤ ਲੈ ਕੇ ਤੇ ਆਪਣੇ ਬੱਚਿਆਂ 'ਚ ਬਹਿ ਜਾ। ਮੇਰਾ ਤੇ ਉਦੋਂ ਹੀ ਉਹਦੇ ਤੋਂ ਮਨ ਉੱਠ ਗਿਆ ਸੀ, ਉਦੋਂ ਹੀ ਸਾਰਾ ਵਿਸ਼ਵਾਸ ਟੁੱਟ ਗਿਆ ਸੀ। ਮੈਂ ਉਦੋਂ ਹੀ ਸਹੁੰ ਖਾ ਲਈ ਸੀ ਵੀ ਨਾ ਮੈਂ ਕਦੀ ਇਹਦਾ ਫੋਨ ਚੁੱਕੂੰਗੀ ਤੇ ਨਾ ਕਦੀ ਇਹਨੂੰ ਮਿਲਣ ਜਾਊਂਗੀ। ਪਰ ਅੱਜ ਪਤਾ ਲੱਗਾ ਜਦੋਂ ਉਹਦਾ ਮਾਂ ਪਿਓ ਆਇਆ
ਕੀ?
ਵੀ ਜਿੱਦਣ ਮੈਂ ਉਹਦੇ ਘਰੋਂ ਆ ਗਈ ਹਾਂ, ਉਹਦੀ ਮਾਂ ਦੇ ਆਖੇ ਲਾ ਕੇ ਉਹਨੇ ਫਾਹ ਲੈ ਕੇ ਆਤਮ ਹੱਤਿਆ ਕਰ ਲਈ।
ਹਾਏ ਨੀ, ਤੇਰੇ ਵਾਲੀ ਤੇ ਹੱਦ ਹੀ ਕਰ ਦਿੱਤੀ ਤੂੰ ਤੇ ਪਾਰ ਕਿਤੇ, ਐਦਾਂ ਦੇ ਕੰਮ। ਤੈਨੂੰ ਅਕਲ ਨਾ ਆਈ ਘਰੋਂ ਨਿਕਲਣ ਲੱਗੀ ਨੂੰ ਪਹਿਲਾਂ? ਤੂੰ ਪਹਿਲਾਂ ਉੱਥੇ ਵੀ ਹੋ ਆਈ ਤੂੰ, ਤੇ ਫਿਰ ਅਗਲਿਆਂ ਨੇ ਤੇ ਘਰ ਆਉਣਾ ਸੀ ਵੀ ਇਹਦੇ ਸਿਰ ਚੜ੍ਹ ਕੇ। ਹੁਣ ਉਹਨਾਂ ਨੂੰ ਉਹਦੀਆਂ ਕੀਤੀਆਂ ਸਾਰੀਆਂ ਭੁੱਲ ਗਈਆਂ ਤੇ ਤੇਰੀਆਂ ਕੀਤੀਆਂ ਯਾਦ ਰਹਿਣੀਆਂ ਈ ਓ ਵੀ ਉਹਦੇ ਕਰਕੇ ਮਰਿਆ ਸਾਡਾ ਪੁੱਤ।
ਮੈਂ ਕਦੇ ਨਹੀਂ ਗਈ ਭਾਬੀ, ਕਦੇ ਨਹੀਂ ਗਈ ਹਾਂ।
ਤੇ ਉਹ ਮਰ ਗਿਆ।
ਉਹ ਮਰ
ਨਾਂ ਤੇ ਤੇਰਾ ਲੱਗ ਗਿਆ ਨਾ। ਤੂੰ ਵੇਖ ਕੀ ਸੋਚਿਆ ਤੂੰ, ਕਿੰਨੇ ਘਰ ਪੁੱਟੇ। ਆਪਣਾ ਤੇ ਜਿਹੜਾ ਪੁੱਟਿਆ ਹੀ ਪੁੱਟਿਆ, ਨਾਲ ਉਹਨਾਂ ਦਾ ਵੀ ਪੁੱਟਿਆ, ਨਾਲ ਸਾਨੂੰ ਵੀ ਪੁੱਟਿਆ। ਤੇ ਕਿੰਨਿਆਂ ਜਾਣਿਆਂ ਨੂੰ ਪਤਾ ਲੱਗੂ ਹੁਣ। ਇਹੋ ਜਿਹੀਆਂ ਗੱਲਾਂ ਮੈਂ ਤੈਨੂੰ ਆਂਹਦੀ ਗੁੱਝੀਆਂ ਨਹੀਂ ਰਹਿੰਦੀਆਂ। ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਅੰਦਰ ਵਾੜ ਕੇ ਵੀ, ਅਜੇ ਤੱਕ ਮੈਂ ਤੇਰੇ ਵੀਰ ਦੇ ਕੰਨੀਂ ਨਹੀਂ ਗੱਲ ਪਾਈ। ਹੁਣ ਭਲਕੇ ਮੰਨ ਲਓ ਤੂੰ ਆ ਵੀ ਗਈ ਇੱਥੇ, ਤੈਨੂੰ ਉਹ ਲੈਣ ਵੀ ਆ ਜਾਂਦੇ ਆ, ਤੂੰ ਚੱਲ ਵੀ ਜਾਨੀ ਆ, ਤੇ ਤੇਰੇ ਭਰਾ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਣਾ? ਅਗਲਿਆਂ ਨੇ ਦੱਸਣਾ ਨਹੀਂ?
ਪਰ ਭਾਬੀ, ਤੂੰ ਹੀ ਉਹਨੂੰ ਸਮਝਾ ਨਾ। ਮੈਂ ਆਪਣੇ ਨਿਆਣਿਆਂ ਕੋਲ ਜਾਣਾ, ਮੈਂ ਉਹਨਾਂ ਤੋਂ ਬਿਨਾਂ ਨਹੀਂ ਰਹਿ ਸਕਦੀ। ਵੇਖ, ਮੇਰੇ ਕੋਲ ਗਲਤੀ ਹੋਈ ਆ, ਗਲਤੀ ਤੇ ਸਾਰਿਆਂ ਕੋਲ ਹੁੰਦੀ ਆ ਨਾ। ਮੈਨੂੰ ਇੱਕ ਮੌਕਾ ਜ਼ਿੰਦਗੀ 'ਚ ਦੁਬਾਰਾ ਮਿਲਣਾ ਚਾਹੀਦਾ।
ਮੇਰੀ ਗੱਲ, ਬੰਦਾ ਗਰੀਬੀ ਨਾਲ ਕੱਟ ਲੈਂਦਾ।
ਮੈਂ ਕਦੇ ਦੁਬਾਰਾ ਗਲਤੀ ਨਹੀਂ ਕਰੂੰਗੀ।
ਤੈਨੂੰ ਮੈਂ ਦੱਸਾਂ, ਗਰੀਬੀ ਨਾਲ ਕੱਟੀਆਂ ਜਾਂਦੀਆਂ ਹੁੰਦੀਆਂ, ਪਰ ਮਾੜੀ ਜਨਾਨੀ ਨਾਲ ਨਹੀਂ ਕੱਟੀਆਂ ਜਾਂਦੀਆਂ ਹੁੰਦੀਆਂ। ਤੂੰ ਹੁਣ ਉਹਦੀਆਂ ਨਜ਼ਰਾਂ 'ਚ ਮਾੜੀ ਬਣ ਗਈ ਆ। ਗਰੀਬੀ ਵਾਲੇ ਦਿਨ ਜਿਹੜੇ ਸਾਰੇ ਭੁੱਲ ਜਾਂਦੇ ਹੁੰਦੇ।
ਮੈਂ ਸਾਰਾ ਕੁਝ ਭੁੱਲ ਜੂੰਗੀ। ਮੈਂ ਉਹਨੂੰ ਹਰ ਖੁਸ਼ੀ ਦਊਂਗੀ, ਮੈਂ ਉਹਦੀ ਸਾਰੀ ਗਰੀਬੀ ਕੱਟ ਲੂੰਗੀ ਭਾਬੀ। ਮੈਨੂੰ ਇੱਕ ਵਾਰੀ ਮੇਰੇ ਨਿਆਣਿਆਂ ਕੋਲ ਛੱਡ ਆ, ਇੱਕ ਮੌਕਾ ਮੈਨੂੰ ਮਿਲਣਾ ਚਾਹੀਦਾ। ਮੈਂ ਮੰਨਦੀ ਮੇਰੇ ਕੋਲ ਭੁੱਲ ਹੋਈ ਆ।
ਮੈਂ ਤੇਰੀ ਗੱਲ ਸਮਝਦੀ ਆ, ਤੇਰਾ ਵੀਰ ਆਉਂਦਾ ਵਾ, ਫਿਰ ਉਹਦੇ ਨਾਲ ਬਹਿ ਕੇ ਗੱਲ ਕਰਦੇ ਆ, ਉਹਨੂੰ ਹੁਣ ਸੱਚ ਤੇ ਦੱਸਣਾ ਪੈਣਾ ਵਾ। ਇਹ ਲੁਕਾਉਣ ਵਾਲੀ ਤੇ ਗੱਲ ਨਹੀਂ, ਜਿੰਨਾ ਚਿਰ ਤੇ ਮੇਰੇ ਕੋਲ ਲੁਕਾਈ ਗਈ, ਮੈਂ ਲੁਕਾਈ ਗਈ। ਹੁਣ ਨਹੀਂ ਨਾ ਮੇਰੇ ਵੱਸ ਦੀ ਗੱਲ। ਹੁਣ ਇਹ ਗੱਲਾਂ ਪਤਾ ਲੱਗਣੀਆਂ ਹੀ ਲੱਗਣੀਆਂ ਉਹਨੂੰ, ਤੇ ਵਿੱਚ ਮੇਰੀ ਵੀ ਉਹਨੇ ਗੁੱਤੇ ਵਲ ਦੇਣਾ ਵੀ ਤੂੰ ਪਰਦੇ ਪਾਉਂਦੀ ਹਾਂ, ਤੂੰ ਇਹਨਾਂ ਗੱਲਾਂ ਨੂੰ ਸਮਝਦੀ ਨਹੀਂ ਆ। ਕੁੜੀਆਂ ਤੇਰੀਆਂ ਵਿਆਹੁਣ ਵਾਲੀਆਂ ਹੋਈਆਂ, ਭਲਕੇ
ਮੈਂ ਇੰਨਾ ਮਾੜਾ ਕਦੀ ਨਹੀਂ ਚਾਹਿਆ ਉਹਦਾ ਭਾਬੀ, ਵੀ ਉਹ ਮੇਰੇ ਪਿੱਛੇ ਲੱਗ ਕੇ ਆਪਣੀ ਜਾਨ ਦੇਵੇ ਜਾਂ ਉਹਦਾ ਮਾਂ ਪਿਓ ਏਦਾਂ ਬੇਸਹਾਰਾ ਹੋਵੇ। ਮੈਨੂੰ ਤੇ ਖੁਦ ਨਹੀਂ ਸਮਝ ਆਉਂਦੀ ਵੀ ਮੈਂ ਕਿੱਥੇ ਲੇਖਾ ਜੋਖਾ ਦਊਂਗੀ। ਮੈਂ ਮੰਨਦੀ ਮੇਰੀ ਗਲਤੀ ਹੈ ਭਾਬੀ, ਪਰ ਮੈਨੂੰ ਇੱਕ ਵਾਰੀ ਮੇਰੇ ਘਰ ਛੱਡ ਦੋ। ਮੈਂ ਹੱਥ ਜੋੜਨੀ ਤੇਰੇ ਗਾੜੀ, ਮੇਰਾ ਤੇ ਮੇਰੀ ਮਾਂ ਬਣ ਕੇ ਮੇਰਾ ਸਾਥ ਦੇ ਭਾਬੀ।
ਮੈਂ ਤੇਰੇ ਨਾਲ ਹੀ ਆ।
ਮੈਂ ਕਦੀ ਆਪਣੀ ਮਾਂ ਤੋਂ ਤੈਨੂੰ ਵੱਧ ਘੱਟ ਨਹੀਂ ਸਮਝਿਆ, ਉਹਦਾ ਦਰਜਾ ਦਿੰਨੀ ਆ।
ਮੈਂ ਤੈਨੂੰ ਉਹਨੂੰ ਸਮਝਾਉਣੀ ਆ, ਵੀਰ ਤੇਰਾ ਆਉਂਦਾ, ਬਹਿ ਕੇ ਗੱਲ ਕਰਦੇ, ਇਹ ਮਸਲੇ ਦਾ ਹੱਲ ਉਹਨੇ ਹੀ ਲੱਭਣਾ ਵਾ। ਫੇਰ ਵੀ ਤੈਨੂੰ ਪਤਾ ਬੰਦਾ ਬੰਦਾ ਹੀ ਹੁੰਦਾ, ਮੈਂ ਕਿੱਦਾਂ ਉਹਨਾਂ ਦਾ ਜਾ ਕੇ ਗੱਲ ਕਰਾਂ? ਤੂੰ ਆਪ ਸਿਆਣੀ ਆ, ਜੇ ਤੇਰੇ ਭਰਾ ਨੂੰ ਕੱਲ ਪਤਾ ਲੱਗ ਗਿਆ ਤਾਂ ਉਹਨੇ ਮੈਨੂੰ ਵੀ ਘਰੋਂ ਕੱਢਣਾ ਵਾ।
ਹਾਏ।
ਖਲੋ ਜਾ ਹੁਣ, ਬਹਿ ਕੇ ਗੱਲ ਕਰ।
ਕਿਤੇ ਇਹ ਵੀ ਨਾ ਕੁਛ ਕਰ ਲੈਣ।
ਨਹੀਂ ਕਰਦੇ ਕੁਛ ਵੀ, ਨਹੀਂ ਕਰਦਾ ਕੁਛ ਵੀ। ਮੈਨੂੰ ਆ ਲੈਣ ਦੇ ਉਹਨੂੰ, ਮੈਂ ਉਹਦੇ ਨਾਲ ਗੱਲ ਕਰਦੀ ਆ। ਕਰਦੀ ਆ ਮੈਂ ਤੇਰੇ ਵੀਰ ਨਾਲ ਗੱਲ। ਉਹ ਪੈਲੀ ਵੱਲ ਗਿਆ ਪਾਣੀ ਵੇਖਣ, ਆਉਂਦਾ ਮੈਂ ਕਰਦੀ ਗੱਲ ਉਹਦੇ ਨਾਲ। ਖਲੋ ਜਾ, ਮੈਂ ਚਾਹ ਬਣਾਉਣੀ, ਘੁੱਟ ਚਾਹ ਪੀ।
ਮੈਂ ਕਿੱਦਾਂ ਆਪਣੇ ਭਰਾ ਨਾਲ ਅੱਖਾਂ ਮਿਲਾਉਂਗੀ? ਮੈਂ ਵੀਰ ਜੀ ਨੂੰ ਕੀ ਦੱਸੂੰਗੀ? ਉਹ ਮੇਰੇ ਬਾਰੇ ਕੀ ਸੋਚਣਗੇ? ਇਹ ਮੇਰੇ ਤੋਂ ਕੀ ਹੋ ਗਿਆ ਰੱਬਾ, ਸਾਰੀ ਉਮਰ ਦਾ ਕਲੰਕ ਲਾ ਲਿਆ। ਹਾਏ, ਮੇਰੇ ਨਿਆਣੇ ਕੀ ਸੋਚਣਗੇ?
ਹਾਏ ਰੱਬਾ, ਪ੍ਰੀਤ ਕੋ ਗਲਤੀ ਤੇ ਬੜੀ ਵੱਡੀ ਹੋਈ ਆ। ਪਤਾ ਨਹੀਂ ਹੁਣ ਉਹਨਾਂ ਨੇ ਕਿਹੜੇ ਮੂੰਹ ਬੋਲਣਾ ਸਾਨੂੰ। ਇੰਨੀ ਕੁ ਚਾਹ ਪਈ ਆ, ਉਹਨੂੰ ਗਰਮ ਕਰਕੇ ਪਿਆਲਦੀ ਆਂ। ਫਿਰ ਬਾਅਦ ਚ ਬਣਾਉਣੀ ਤਾਜ਼ੀ। ਆ ਗਏ ਆ। ਮੇਰੀ ਗੱਲ ਸੁਣੋ।
ਹਾਂ ਹਾਂ।
ਪ੍ਰੀਤ ਆਈ ਆ।
ਪ੍ਰੀਤ ਆਈ? ਚਲ ਚੰਗਾ, ਮੇਰਾ ਜੀ ਕਰਨ ਡਿਆ ਬੜਾ ਮਿਲਣ ਨੂੰ। ਚਲ ਵਧੀਆ ਕੀਤਾ ਆ ਗਈ ਤੇ।
ਆਈ ਤੇ ਸਹੀ ਆ, ਪਰ ਉਹਦੇ ਕੋਲ ਇੱਕ ਨਾ ਗਲਤੀ ਹੋ ਗਈ ਆ।
ਗਲਤੀ? ਕਿਹੜੀ ਗਲਤੀ ਹੋ ਗਈ?
ਤੁਸੀਂ ਹੁਣ ਨਾ ਏਦਾਂ ਵਾ ਵੀ ਉਹਨੂੰ ਗੁੱਸੇ ਨਾ ਹੋਇਓ, ਉਹਦੇ ਕੰਡੀਸ਼ਨ ਅੱਗੇ ਬੜੀ ਮਾੜੀ ਆ, ਬਹੁਤ ਰੋਣ ਡਈ ਆ। ਤੇ ਤੁਸੀਂ
ਮੈਨੂੰ ਡਰਾਈ ਗਈ ਜਾਨੀ, ਦੱਸ ਵੀ ਹੋਇਆ ਕੀ ਆ?
ਬਸ ਮੈਂ ਤੁਹਾਨੂੰ ਇੰਨਾ ਆਨੀ ਆ ਵੀ ਹੁਣ ਉਹਦੇ ਨਾਲ ਪਿਆਰ ਨਾਲ ਗੱਲ ਕਰਿਓ, ਫਿਰ ਮੈਂ ਤੁਹਾਨੂੰ ਬਹਿ ਕੇ ਸਾਰਾ ਕੁਝ ਦੱਸਦੀ ਆ।
ਹੱਦ ਹੋਈ ਤੇਰੀ ਯਾਰ।
ਆ ਜਾਓ।
ਚੱਲ। ਲੈ, ਪ੍ਰੀਤ ਆ ਗਈ। ਸਤਿ ਸ਼੍ਰੀ ਅਕਾਲ। ਠੀਕ ਠਾਕ ਆ? ਬਹਿ ਜਾ। ਪਿਆਲੀ ਚਾਹ ਜੀ ਕੁੜੀ ਨੂੰ?
ਧਰੀ, ਉਹ ਵੇਖਣ ਚੱਲੀ ਆ।
ਲੈ ਪੀਨੇ ਪੱਖੇ ਥੱਲੇ ਸੋਫੇ ਤੇ। ਆ ਜਾ। ਲੈ। ਹੋਰ ਠੀਕ ਠਾਕ ਘਰੇ ਸਾਰੇ?
ਠੀਕ ਆ ਵੀਰ ਜੀ।
ਨੇ ਪ੍ਰੀਤ, ਹੋਇਆ ਕੀ ਆ? ਵੇਖ ਕਿੱਦਾਂ ਅੱਖਾਂ ਸਈਆਂ ਰੋ ਰੋ ਸਦਾਣੇ ਤੂੰ ਆਪਣੀਆਂ, ਤੇ ਲੀੜੇ ਵੀ ਮਾੜੇ ਜਿਹੇ ਪਾਏ ਤੂੰ, ਏਦਾਂ ਥੋੜੀ ਆਉਂਦੀ ਨੀ ਤੂੰ।
ਹਾਏ ਹਾਏ, ਛੱਡੋ ਗੱਲ ਤੁਸੀਂ ਵੀ, ਦੱਸਦੇ ਆ ਤੁਹਾਨੂੰ ਘੜੀ ਠਹਿਰ ਕੇ। ਉਹਨੂੰ ਚਾਹ ਪੀ ਲੈਣ ਦੋ ਘੁੱਟ। ਆ ਲੈ ਫੜ ਚਾਹ ਘੁੱਟ।
ਭਾਬੀ ਜੀ, ਮੇਰਾ ਨੀ ਜੀ ਕਰਦਾ।
ਫੜ ਤੇ ਸਹੀ ਚਾਹ, ਚਾਹ ਫੜ।
ਪੀ ਲਾ, ਚੱਲ ਪੀ ਲਾ ਥੋੜੀ, ਪੀ ਲਾ, ਪੀ ਲਾ।
ਆ ਲਓ ਤੁਸੀਂ ਵੀ।
ਕੋਈ ਨਾ, ਦੇ ਪੀ ਲੈਣੀ ਆ। ਪ੍ਰੀਤ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਹੈਗੀ ਕਿ ਸਾਡੇ ਪਾਲਣ ਪੋਸ਼ਣ ਕਮੀ ਰਹਿ ਗਈ ਕੋਈ। ਜੇ ਪਿਓ ਨਹੀਂ ਹੈਗਾ ਤੇ ਤੈਨੂੰ ਮੈਂ ਪੁੱਤਾਂ ਵਾਂਗੂ ਪਾਲਿਆ, ਤੈਨੂੰ ਕਦੀ ਕਿਸੇ ਕਮੀ ਨਹੀਂ ਹੋਣ ਦਿੱਤੀ। ਉਹ ਕਿੰਨਾ ਭਲਾ ਮਾਨਸ ਬੰਦਾ ਵਾ, ਕਿੰਨਾ ਵਧੀਆ ਇਨਸਾਨ, ਕਿੱਦਾਂ ਘਰੋਂ ਬਾਹਰ ਨਿਕਲੂਗਾ ਉਹ, ਕਿੱਦਾਂ ਦਿਹਾੜੀ ਜਾ ਕੇ ਲਾਊਗਾ ਉਹ? ਤੈਨੂੰ ਮਾਸਾ ਤਰਸ ਨਹੀਂ ਆਇਆ ਉਹ ਬੰਦੇ ਗਰੀਬ ਤੇ? ਕਿੰਨਾ ਵਧੀਆ ਇਨਸਾਨ ਆ ਉਹ।
ਉੱਥੇ ਕਿਸੇ ਗੱਲ ਦੀ ਕਮੀ ਸੀ?
ਮੇਰੇ ਤੋਂ ਗਲਤੀ
ਤੈਨੂੰ ਮੈਂ ਦੱਸਾਂ, ਗਲਤੀ ਇਹਦੇ ਕੋ ਨਹੀਂ ਹੋਈ, ਗਲਤੀ ਮੇਰੇ ਕੋ ਵੀ ਹੋਈ ਆ। ਜਦੋਂ ਇਹਦੇ ਉਦੋਂ ਨਹੀਂ ਤੂੜੀ ਬਣ ਡਈ ਪਿੱਛੇ ਜੇ, ਤੇ ਇਹਦੀ ਸੱਸ ਨੇ ਮੈਨੂੰ ਸੱਦਿਆ ਸੀਗਾ, ਉਹਨਾਂ ਨੇ ਵੀ ਮੇਰੇ ਕੰਨਾਂ ਥਾਣੀ ਇਹ ਗੱਲ ਕੱਢੀ ਸੀਗੀ, ਪਰ ਮੈਂ ਇਹਨੂੰ ਸਮਝਾ ਕੇ ਵੀ ਆਈ ਸੀਗੀ।
ਆਹੋ।
ਪਤਾ ਨਹੀਂ ਇਹਦੀ ਮੱਤ ਤੇ ਕੀ ਪੜਦਾ ਪੈ ਗਿਆ, ਇਹ ਉਹ ਗੱਲ ਇਹਨੇ ਸਮਝੀ ਨਹੀਂ।
ਤੂੰ ਮੇਰੇ ਨਾਲ ਗੱਲ ਨਹੀਂ ਕਰ ਸਕਦੀ ਤੂੰ?
ਮੈਂ ਤੁਹਾਡੇ ਨਾਲ ਗੱਲ ਡਰਦੀ ਨੇ ਨਹੀਂ ਕੀਤੀ ਵੀ ਐਵੇਂ ਇਹਨੂੰ ਝਿੜਕੋਗੇ ਜਾਂ ਕਿੱਦਾਂ ਵੀ। ਮੈਨੂੰ ਨਹੀਂ ਪਤਾ ਵੀ ਇਹਦੀ ਮੇਰੇ ਇੱਕ ਗਲਤੀ ਦਾ ਪਰਦਾ ਪਾਉਣਾ ਇਹਨੂੰ ਆਹ ਨਤੀਜੇ ਭੁਗਤਣੇ ਪੈਣਗੇ।
ਐਡੀ ਵੱਡੀ ਗਲਤੀ?
ਗਲਤੀ ਬਹੁਤ ਵੱਡੀ ਇਹਨੇ ਕੀਤੀ ਆ, ਪਰ ਫਿਰ ਵੀ ਤੁਸੀਂ ਹੁਣ ਕਾਲੇ ਨਾ ਪਾਓ, ਇਸ ਗੱਲ ਦਾ ਮਸਲਾ ਹੱਲ ਕਰੋ, ਉਹਨਾਂ ਵੱਲ ਜਾਓ, ਚਲੋ ਗੱਲਬਾਤ ਕਰੋ।
ਕਿੱਦਾਂ ਜਾਵਾਂ ਨਾਲ ਮੈਂ? ਕਿਹੜੇ ਮੂੰਹ ਨਾਲ ਜਾਵਾਂ ਨਾਲ ਵੀ ਸਾਡੀ ਭੈਣ ਗਲਤੀ ਹੋ ਗਈ ਆ? ਗੱਲਾਂ ਮਾਰਦੇ ਫਿਰੇ ਤੁਸੀਂ। ਤੂੰ ਆਨੀ ਗਲਤੀ, ਗਲਤੀ ਨਹੀਂ ਡੁੱਲੇ ਵਿਗੜਾਂ ਦੀ। ਇਹਨੇ ਤੇ ਕਲੰਕ ਲਾ ਕੇ ਰੱਖਤਾ ਉਹਨਾਂ ਨੂੰ। ਇਹ ਜਿਹੜਾ ਉਹਨੇ ਕੀਤਾ ਨਾ ਗੁਨਾਹ ਕੀਤਾ, ਇਹ ਤਿੰਨ ਪੀੜ੍ਹੀਆਂ ਧੋਤਾ ਜਾਣਾ ਨਾ। ਕਿੰਨਾ ਵਧੀਆ ਇਨਸਾਨ ਆ ਬੰਦਾ, ਦਿਹਾੜੀਦਾਰ ਬੰਦਾ ਇਸਤਾਰ। ਉਹ ਕਿੱਦਾਂ ਉੱਠੂਗਾ ਵਿਚਾਰਾ, ਕਿੱਦਾਂ ਬਾਹਰ ਲੋਕਾਂ 'ਚ ਮਿਲੂ ਜਾ ਕੇ ਉਹ?
ਤੁਹਾਡੀ ਗੱਲ ਮੈਂ
ਇਹਨੇ ਤਾਂ ਸਾਰਾ ਕੰਮ ਹੀ ਖਰਾਬ ਕਰਤਾ ਇਹਨੇ।
ਮੈਂ ਤੁਹਾਡੀ ਗੱਲ ਸਮਝਦੀ ਆ, ਦਾਗ ਉਹਨੂੰ ਕੱਲੇ ਨੂੰ, ਸਾਨੂੰ ਵੀ ਨਾਲ ਹੀ ਬਰਾਬਰ ਦਾ ਲੱਗਾ ਵਾ। ਸਾਨੂੰ ਜ਼ਿਆਦਾ ਨੌਲਣਾ ਉਹਨਾਂ ਨੇ ਵੀ ਮਾੜੇ ਘਰੋਂ ਆਈ ਆ ਇਹ, ਗੰਦੀ ਆ, ਕਈ ਕੁਛ ਕਹਿਣਾ ਵਾ। ਪਰ ਇਹ ਆ ਵੀ ਜੇ ਹੁਣ ਇੱਥੇ ਅਸੀਂ ਕੋਸੀ ਜਾਵਾਂਗੇ ਤੇ ਇਹ ਗੱਲ ਦਾ ਹੱਲ ਨਹੀਂ ਨਿਕਲਣਾ। ਤੁਸੀਂ ਏਦਾਂ ਕਰੋ, ਭਾਜੀ ਦੇ ਵੱਲ ਜਾਓ, ਉਹਨਾਂ ਨਾਲ ਬਹਿ ਕੇ ਗੱਲ ਕਰੋ ਤੇ ਫੇਰ ਇਸ ਗੱਲ ਦਾ ਕੋਈ ਨਿਕਲੂਗਾ ਹੱਲ।
ਤੂੰ ਆਨੀ ਭਾਜੀ ਕੋ ਜਾ, ਇਹਦਾ ਲਹੂ ਨਾ ਹੋਇਆ ਮੂੰਹ ਲੱਗਾ ਨਾ ਤੇਰੇ। ਇਹਦਾ ਕੰਮ ਗਰਮ ਪਤਾ ਕਿੰਨਾ ਵਾ? ਇਹ ਕੋ ਕਰਕੇ ਬਹਿਣਗੇ, ਹੁਣ ਚੰਗੀ ਨਹੀਂ ਮੁੜ ਕੇ ਤੂੰ। ਜਾਂ ਸਾਨੂੰ ਮਾਰਨਗੇ, ਅਸੀਂ ਮਾਰਾਂਗੇ ਉਹਨਾਂ ਨੂੰ। ਤੈਨੂੰ ਉੱਥੇ ਜਾ, ਉਹਨਾਂ ਬਗਾਨੇ ਦਾ ਪੁੱਤ ਇਹਦੀ ਵਜ੍ਹਾ ਨਾਲ ਫਾਹ ਲੈ ਕੇ ਮਰ ਗਿਆ। ਉਹਨਾਂ ਮੈਂ ਨਾ ਫੇਰ ਵੀ ਚੰਗੇ ਬੰਦੇ ਜਿੰਨਾ ਕੋਈ ਕਾਰਵਾਈ ਨੀ ਥਾਣੇ ਪਾਈ। ਹੋਰ ਕੀ ਹੁੰਦਾ ਨਾ, ਇਹਨੂੰ ਖੜਦਾ ਥਾਣੇ ਘਸੀਟ ਕੇ ਤੇ ਲੱਗਦਾ ਪਤਾ ਇਹਨੂੰ, ਨਾਲੇ ਬਦਨਾਮੀ ਇੱਥੇ ਸਾਰੇ ਹੁੰਦੀ ਚੰਗਾ। ਇਹ ਤੋਂ ਨਹੀਂ ਉੱਥੇ ਨਾਲ ਜਾ, ਉੱਥੇ ਮੈਂ ਪੁੱਛਣ ਭਾਈ ਨੂੰ, ਮੈਂ ਕਦੀ ਨਹੀਂ ਜਾਂਦਾ, ਤੁਸੀਂ ਚੱਲ ਜਾਓ ਫੇਰ। ਜੀਣ ਜੋਗਾ ਛੱਡਿਆ ਨਹੀਂ ਇਹਨੇ ਕਿਤੇ ਸਾਨੂੰ।
ਪ੍ਰੀਤ, ਅਜੇ ਇਹਨੂੰ ਵੀ ਬੜਾ ਹੀ ਗੁੱਸਾ ਵਾ, ਤੇ ਤੂੰ ਏਦਾਂ ਕਰ, ਇੱਕ ਦੋ ਦਿਨ ਦੀ ਗੱਲ ਵਾ, ਕੋਈ ਨਹੀਂ ਜਾਣਾ ਹੀ ਆ, ਅਸੀਂ ਜਾਣਾ ਮਗਰ, ਮੈਂ ਸਮਝਾਉਂਗੀ ਇਹਨਾਂ ਨੂੰ। ਤੂੰ ਮੇਰੀ ਗੱਲ ਸਮਝਣ ਡਈ ਆ ਨਾ? ਕਾਹਲੀ ਨਾ ਕਰ, ਉਹ ਵੀ ਇਹਨਾਂ ਦੀ ਵੀ ਗੱਲ ਠੀਕ ਆ ਵੀ ਉਹ ਵੀ ਬੜੇ ਗਰਮ ਹੋਣੇ ਆ। ਇੱਕ ਦੋ ਦਿਨ ਦੀ ਗੱਲ ਆ, ਕੋਈ ਗੱਲ ਨਹੀਂ, ਸਾਰੀ ਗੱਲ ਮਸਲੇ ਹੱਲ ਹੋ ਜਾਣਗੇ। ਉਹਨਾਂ ਦਾ ਵੀ ਗੁਜ਼ਾਰਾ ਨਹੀਂ ਹੈਗਾ ਤੇਰੇ ਤੋਂ ਬਿਨਾਂ। ਨਿੱਕੇ ਨਿੱਕੇ ਨਿਆਣੇ, ਉਹਨਾਂ ਨੂੰ ਰੋਟੀ ਕਿੰਨੇ ਪਕਾ ਕੇ ਦੇਣੀ ਆ? ਬੁੱਢੜੀ ਕੋ ਤੇ ਉਦਾਂ ਨਹੀਂ ਗੋਡਿਆਂ ਤੋਂ ਉੱਠਿਆ ਜਾਂਦਾ, ਤੇ ਦਵਿੰਦਰ ਪਕਾ ਦੂਗੀ ਜਿਹਦੇ ਕੋ ਆਪਣੀਆਂ ਨਹੀਂ ਪੱਕਦੀਆਂ। ਚੱਲ ਹੁਣ ਨਹਾ ਤੇ ਕੱਪੜੇ ਬਦਲ, ਉਹ ਤੇਰਾ ਸੂਟ ਇੱਥੇ ਪਿਆ ਨਾ ਇੱਕ, ਉਹ ਪਾ ਲਾ ਚੰਗਾ। ਚੱਲ ਉੱਠ, ਮੈਂ ਰੋਟੀ ਬਣਾਵਾਂ ਤੇਰੇ ਲਈ।
ਚੱਲ ਕੋਈ ਗੱਲ ਨਹੀਂ ਪ੍ਰੀਤ, ਹੁਣ ਰੋ ਨਾ। ਕੁੜੀ ਗਈ ਟਿਊਸ਼ਨ ਤੇ, ਉਹ ਆ ਗਈ ਨਾ ਤੇ ਉਹਨੇ ਐਦਾਂ ਵੇਖਿਆ ਨਾ ਤੇ ਦਿਲ 'ਚ ਹੋਰ ਤਰ੍ਹਾਂ ਕਰੂਗੀ। ਤੂੰ ਏਦਾਂ ਕਰ, ਤੈਨੂੰ ਮੈਂ ਅੱਗੇ ਵੀ ਕਿਹਾ ਨਾ ਵੀ ਕੱਪੜੇ ਬਦਲ, ਉੱਠ ਕੱਪੜੇ ਬਦਲ ਤੇ ਮੂੰਹ ਹੱਥ ਧੋ ਚੰਗੀ ਤਰ੍ਹਾਂ, ਚੰਗਾ? ਜਾਂ ਨਹਾ ਹੀ ਆ, ਗਰਮੀ ਬਹੁਤ ਆ। ਜਾ ਉੱਠ, ਐਵੇਂ ਰੋਈ ਜਾਨੀ ਸਦਾਈਆਂ ਵਾਂਗੂ। ਮੈਂ ਰਸੋਈ 'ਚ ਹੋ ਕੇ ਆ ਗਈ ਤੇ ਤੂੰ ਅਜੇ ਵੀ ਉੱਥੇ ਦੀ ਉੱਥੇ ਹੀ ਆ। ਮੈਂ ਲਿਆਉਣੀ ਤੇਰਾ ਸੂਟ ਕੱਢ ਕੇ ਤੇ ਤੂੰ ਚੱਲ ਬਾਥਰੂਮ 'ਚ।